ਚਾਲੂ ਕਰ ਲਈ, ਚਾਲੂ ਨਹੀਂ ਹੋਈ, ਚਾਲੂ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਗੁਰੂ ਪਿਆਰਿਓ, ਅਸੀਂ ਜਿੱਦਣ ਅ, ਸੰਗਰਾਂਦ ਵਾਲੇ ਦਿਨ ਗੁਰੂ ਘਰ ਜਾਂਦੇ ਆ, ਵੈਸੇ ਤਾਂ ਸਿੱਖ ਨੂੰ ਹਰ ਰੋਜ਼ ਗੁਰੂ ਘਰ ਜਾਣਾ ਚਾਹੀਦਾ ਜੀ, ਕਿਉਂਕਿ ਹਰ ਰੋਜ਼ ਸੁਨੇਹਾ ਮਿਲਦਾ ਹੈ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਚਲੋ, ਜਦੋਂ ਨਵਾਂ ਮਹੀਨਾ ਸ਼ੁਰੂ ਹੁੰਦਾ ਹੈ, ਸੰਗਰਾਂਦ ਵਾਲੇ ਦਿਨ ਗੁਰੂ ਘਰਾਂ ਦੇ ਵਿੱਚ ਅ, ਜਿੱਥੇ ਨਿਤਨੇਮ ਦੀਆਂ ਬਾਣੀ ਦਾ ਪਾਠ ਹੁੰਦਾ ਹੈ, ਉੱਥੇ ਬਾਰਾਂ ਮਾਹਾਂ ਦੀ ਬਾਣੀ ਦਾ ਪਾਠ ਜੋ ਮਾਝ ਰਾਗ ਵਿੱਚ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਉਚਾਰਨ ਕੀਤੀ ਹੈ, ਉਸ ਬਾਣੀ ਦਾ ਪਾਠ ਜਿਹੜਾ ਹੈ ਗੁਰੂ ਘਰਾਂ ਵਿੱਚ ਹੁੰਦਾ ਹੈ। ਅਤੇ ਉਸ ਦਿਨ ਆਪ ਜੀ ਦੇਖਦੇ ਹੋ ਕਿ ਹੁਕਮਨਾਮਾ ਸਾਹਿਬ ਦੇ ਨਾਲ ਜਿਹੜਾ ਮਹੀਨੇ ਦਾ ਸ਼ਬਦ ਹੈ, ਉਹ ਵੀ ਨਾਲ ਪੜ੍ਹਿਆ ਜਾਂਦਾ ਹੈ। ਇਹ ਬਾਣੀ ਜਿਹੜੀ ਹੈ, ਅੱਜ ਆਪਾਂ ਖੜੇ ਹਾਂ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ। ਇੱਧਰ ਆਪ ਜੀ ਦੇਖ ਸਕਦੇ ਹੋ ਦਰਬਾਰ ਸਾਹਿਬ ਕੰਪਲੈਕਸ ਹੈ, ਔਰ ਇਹ ਜਿਹੜੇ ਪਿਛਲੇ ਪਾਸੇ ਦੀਵਾਨ ਹਾਲ ਮੰਜੀ ਸਾਹਿਬ ਇੱਧਰ ਦੇਖ ਸਕਦੇ ਹੋ, ਜੋ ਆਪ ਜੀ ਹਰ ਰੋਜ਼ ਪੀਟੀਸੀ ਪੰਜਾਬੀ ਤੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੇਜ ਤੇ ਕਥਾ ਸਰਵਣ ਕਰਦੇ ਹੋ ਹੁਕਮਨਾਮਾ ਸਾਹਿਬ ਦੀ। ਔਰ ਇਹ ਪਿੱਛੇ ਸਥਾਨ ਜੋ ਹੈ ਆਪ ਜੀ ਦੇਖ ਸਕਦੇ ਹੋ ਗੁਰਦੁਆਰਾ ਮੰਜੀ ਸਾਹਿਬ, ਔਰ ਇੱਥੇ ਲਿਖਿਆ ਵੀ ਹੈ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਾਰਾਂ ਮਾਹਾਂ ਦੀ ਬਾਣੀ ਉਚਾਰਨ ਕੀਤੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਦੋ ਬਾਰਾਂ ਮਾਹ ਹਨ, ਇੱਕ ਤੁਖਾਰੀ ਰਾਗ ਵਿੱਚ ਹੈ ਜੀ, ਇੱਕ ਮਾਝ ਰਾਗ ਦੇ ਵਿੱਚ। ਤੁਖਾਰੀ ਰਾਗ ਵਿੱਚ ਗੁਰੂ ਨਾਨਕ ਸਾਹਿਬ ਨੇ ਉਚਾਰਨ ਕੀਤਾ ਹੈ, ਮਾਝ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੇ ਉਚਾਰਨ ਕੀਤਾ ਹੈ। ਸੋ ਗੁਰਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਇੱਕ ਸੌ ਤੇਤੀ ਪਾਵਨ ਅੰਗ ਤੋਂ ਲੈ ਕੇ ਇੱਕ ਸੌ ਛੱਤੀ ਪਾਵਨ ਅੰਗ ਤੱਕ ਇਹ ਬਾਰਾਂ ਮਾਹ ਮਾਝ ਦੀ ਪਾਵਨ ਪਵਿੱਤਰ ਬਾਣੀ ਪ੍ਰਕਾਸ਼ਮਾਨ ਹੈ, ਸੁਭਾਇਮਾਨ ਹੈ, ਜਿਹਦੀ ਆਰੰਭਤਾ ਅ, ਕਿਰਤ ਕਰਮ ਕੇ ਵਿਛੜੇ ਪਹਿਲਾ ਸ਼ਬਦ ਹੁੰਦਾ ਹੈ। ਉਸ ਤੋਂ ਬਾਅਦ ਫਿਰ ਹਰ ਮਹੀਨੇ ਸ਼ਬਦ ਜਿਹੜੇ ਹਨ ਰੁੱਤਾਂ ਦੇ ਅਨੁਸਾਰ ਸਤਿਗੁਰਾਂ ਨੇ ਵਿਚਾਰ ਦਿੱਤੀ ਹੈ। ਸਤਿਗੁਰੂ ਦੇਵ ਪਾਤਸ਼ਾਹ ਜੀ ਆਪ ਸਹਾਈ ਹੋਣ, ਆਪਣੇ ਦਰੋਂ ਘਰੋਂ ਬਖਸ਼ਿਸ਼ਾਂ ਦੇਣ। ਆਓ ਤੁਹਾਨੂੰ ਇਸ ਗੁਰੂ ਘਰ ਦੇ ਸਥਾਨ ਦੇ ਦਰਸ਼ਨ ਦੀਦਾਰੇ ਕਰਾਉਂਦੇ ਹਾਂ ਜੀ। ਸੱਚੇ ਪਾਤਸ਼ਾਹ ਕਿਰਪਾ ਕਰਨ, ਰਹਿਮਤਾਂ ਕਰਨ। ਇਹ ਪਾਵਨ ਅਸਥਾਨ ਹੈ ਜੀ ਜੋ ਪਾਵਨ ਪਵਿੱਤਰ ਬਾਣੀ ਦੇ ਪ੍ਰਵਾਹ ਚੱਲਦੇ ਪਏ ਹਨ। ਸੱਚੇ ਪਾਤਸ਼ਾਹ ਰਹਿਮਤਾਂ ਕਰਨ, ਅਸੀਸਾਂ ਦੇਣ ਔਰ ਸਤਿਗੁਰੂ ਜੀ ਦੀ ਭੈ ਭਾਵਨੀ ਬਣੇ, ਗੁਰੂ ਕੀ ਸੀਸ ਪ੍ਰਾਪਤ ਹੋਵੇ। ਦਾਤਾ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।